ਨਮਸਕਾਰ, ਆਦਾਬ। ਮੈਂ ਤੁਹਾਡਾ ਪੰਡਤ, ਪੰਡਤ ਲਾਟਰੀ ਮਾਲੇਰਕੋਟਲਾ ਤੋਂ ਤੁਹਾਡੇ ਲਈ ਕੁਝ ਅੱਜ ਫਿਰ ਖਾਸ ਲੈ ਕੇ ਆਇਆ। ਇਸ ਕਰਕੇ ਤੁਹਾਨੂੰ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਜਿਸ ਵੀਰ ਨੇ ਹਾਲੇ ਤੱਕ ਮੇਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜਾਂ ਚੈਨਲ ਨੂੰ ਫੋਲੋ ਨਹੀਂ ਕਰਿਆ, ਉਹ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਜਾਂ ਫਿਰ ਵੀਡੀਓ ਨੂੰ ਸ਼ੇਅਰ ਕਰ ਲਓ। ਦੇਖੋ ਜੀ, ਲਾਟਰੀਆਂ ਚੱਲ ਰਹੀਆਂ ਨੇ ਪੰਜਾਬ ਸਰਕਾਰ ਦੀਆਂ, ਤਿਉਹਾਰਾਂ ਦਾ ਸੀਜ਼ਨ ਹੈ, ਦੀਵਾਲੀ, ਦੁਸਹਿਰਾ ਮੇਨ ਤਿਉਹਾਰ ਮੰਨੇ ਜਾਂਦੇ ਨੇ। ਉਸ ਦੇ ਉੱਤੇ ਇੱਕ ਡੀਅਰ ਕੰਪਨੀ ਦਾ ਡਰਾਅ ਆ ਚੁੱਕਿਆ, ਪੂਜਾ ਬੰਪਰ। ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਟਿਕਟ ਦੇਖ ਰਹੇ ਹੋ ਪੂਜਾ ਬੰਪਰ ਸਰ, ਇਹ ਦੋ ਸੀਰੀਜ਼ਾਂ ਦੇ ਵਿੱਚ ਆਈ ਆ, A series ਔਰ B series, ਤੇ ਦੋ ਸੀਰੀਜ਼ ਨੇ ਇਹਦੇ। ਤੇ ਜਿਹੜੇ ਦਾ ਪ੍ਰਾਈਜ਼ ਆ, ਇਨਾਮ ਆ, ਸਭ ਤੋਂ ਵੱਡਾ ਪ੍ਰਾਈਜ਼ ਆ, ਗਰੰਟਿਡ ਪ੍ਰਾਈਜ਼ ਆ, ਉਹ ਹੈਗਾ 3 ਕਰੋੜ ਰੁਪਏ ਦਾ ਇਨਾਮ। 3 ਕਰੋੜ ਰੁਪਏ ਦਾ ਗਰੰਟਿਡ ਪ੍ਰਾਈਜ਼ ਹੈ ਜੀ। ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਜੇਕਰ ਮੰਨ ਲਓ 10 ਵਾਰ ਵੀ ਮਸ਼ੀਨ ਘੁਮਾਉਣੀ ਪਈ ਤਾਂ ਵੀ ਇਹ ਘੁੰਮੂਗੀ, ਪਰ ਨਿਕਲੂ ਪਬਲਿਕ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਸੈਕੰਡ ਪ੍ਰਾਈਜ਼ ਹੈ ਜਿਹੜਾ, ਉਹ 1 ਕਰੋੜ ਰੁਪਏ ਦਾ, ਤੇ ਜਿਹੜਾ ਥਰਡ ਪ੍ਰਾਈਜ਼ ਆ ਉਹ ਹੈਗਾ ਜੀ 50 ਲੱਖ ਰੁਪਏ ਦਾ। ਤੇ ਉਸ ਤੋਂ ਬਾਅਦ ਦੇ ਵਿੱਚ ਇਦਾਂ ਹੀ ਜਿੱਦਾਂ ਆਪਣੇ ਹਜ਼ਾਰਾਂ 'ਚ ਇਨਾਮ ਆ ਜਾਂਦੇ ਨੇ, 9-9 ਹਜ਼ਾਰ ਦੇ ਪ੍ਰਾਈਜ਼ ਆ, 600, 7000 ਦਾ, 3000 ਦਾ, ਹਜ਼ਾਰ ਹਜ਼ਾਰ ਦੇ ਇਦਾਂ ਪ੍ਰਾਈਜ਼ ਹੁੰਦੇ ਨੇ। ਤੇ ਟਿਕਟ ਦੀ ਕੀਮਤ ਹੈਗੀ 500 ਰੁਪਿਆ। ਪਰ ਤੁਸੀਂ ਇੱਕ ਚੀਜ਼ ਜ਼ਰੂਰ ਨੋਟ ਰੱਖਣੀ ਆ, ਟਿਕਟਾਂ A ਔਰ B series ਤੇ ਉਪਲਬਧ ਨੇ, ਇਸ ਕਰਕੇ ਦੋ ਟਿਕਟਾਂ ਜ਼ਰੂਰ ਪਾਇਓ ਸੇਮ ਨੰਬਰ ਦੀਆਂ, ਤਾਂ ਕਿ ਤੁਹਾਡਾ ਨੰਬਰ ਇੱਧਰ ਉੱਧਰ ਨਾ ਜਾਵੇ, ਇਨਾਮ ਤੁਹਾਡਾ ਤੁਹਾਨੂੰ ਹੀ ਮਿਲ ਸਕੇ। ਤੇ ਹੁਣ ਗੱਲ ਕਰਾਂਗੇ ਆਪਾਂ ਇਹ ਟਿਕਟ ਤੁਸੀਂ ਕਿੱਥੋਂ ਕਿੱਦਾਂ ਪਰਚੇਜ ਕਰ ਸਕਦੇ ਹੋ। ਟਿਕਟ ਸਾਡੇ ਕੋਲ ਨਾਰਮਲ ਤੁਸੀਂ ਸਾਡੀ ਸ਼ਾਪ ਤੇ ਆ ਸਕਦੇ ਹੋ, ਆਫਿਸ ਦੇ ਵਿੱਚ, ਰਾਜੇ ਦਾ ਬਾਗ ਮਾਲੇਰਕੋਟਲਾ, ਨੀਅਰ ਅੰਬਾਲਾ ਅੱਖਾਂ ਦਾ ਹਸਪੀਟਲ ਤੇ ਨੀਅਰ ਖੇੜੀ ਬ੍ਰਦਰ ਬੂਟ ਹਾਊਸ, ਮਾਲੇਰਕੋਟਲੇ ਦਾ ਐਡਰੈਸ ਆ। ਉੱਥੇ ਆ ਕੇ ਤੁਸੀਂ ਨਾਰਮਲ ਵੀ ਟਿਕਟ ਸਾਡੇ ਕੋਲ ਕਾਊਂਟਰ ਤੋਂ ਲਿਜਾ ਸਕਦੇ ਹੋ, ਜਾਂ ਫਿਰ ਤੁਸੀਂ ਸਾਡੇ ਬਠਿੰਡਾ ਸ਼ਹਿਰ ਦੇ ਵਿੱਚ ਬ੍ਰਾਂਚ ਬਣੀ ਹੋਈ ਸਾਡੀ, ਹਾਜੀ ਰਤਨ ਰੋਡ, ਸਬਜ਼ੀ ਮੰਡੀ, ਦੁਕਾਨ ਨੰਬਰ 42 ਬੀ, ਉੱਥੋਂ ਵੀ ਲਿਆ ਸਕਦੇ ਹੋ। ਪਰ ਜੇਕਰ ਤੁਸੀਂ ਕੁੰਡਲੀ ਦਿਖਾ ਕੇ ਟਿਕਟ ਪਾਉਣੀ ਹੈ, ਨਿਊਮੈਰੋਲੋਜੀ ਦੇ ਹਿਸਾਬ ਨਾਲ ਟਿਕਟ ਪਾਉਣੀ ਹੈ, ਆਪਣਾ ਅੰਕ ਜੋਤਿਸ਼ ਦੇ ਹਿਸਾਬ ਨਾਲ ਟਿਕਟ ਪਾਉਣੀ ਹੈ, ਫਿਰ ਤੁਹਾਨੂੰ ਆਉਣਾ ਪੈਣਾ ਮਾਲੇਰਕੋਟਲੇ, ਯਾਨੀ ਕਿ ਜਿੱਥੇ ਮੈਂ ਬੈਠਾ ਹੋਊਂਗਾ। ਯਾਨੀ ਕਿ ਸ਼ਨੀਵਾਰ ਨੂੰ ਆਪਾਂ ਲੁਧਿਆਣੇ ਹੁੰਦੇ ਆ, ਮੰਗਲਵਾਰ ਨੂੰ ਬਠਿੰਡੇ ਹੁੰਦੇ ਆ, ਤੇ ਬਾਕੀ ਸਾਰਾ ਦਿਨ 5 ਦਿਨ ਮੈਂ ਤੁਹਾਨੂੰ ਮਾਲੇਰਕੋਟਲਾ ਸ਼ਹਿਰ ਬਾਗ ਦੇ ਵਿੱਚ ਮਿਲਦਾ। ਤੇ ਇਸ ਕਰਕੇ ਤੁਸੀਂ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਇਹ ਲੈ ਕੇ ਸਾਡੇ ਕੋਲ ਪਹੁੰਚੋ, ਤਾਂ ਕਿ ਤੁਹਾਡਾ ਲੱਕੀ ਨੰਬਰ ਤੁਹਾਨੂੰ ਦੇ ਸਕੀਏ ਤੇ ਤੁਹਾਨੂੰ ਕਰੋੜਪਤੀ ਤੇ ਲੱਖਪਤੀ ਬਣਾਉਣ ਦੇ ਵਿੱਚ ਸਫਲ ਹੋ ਸਕੀਏ। ਬਾਕੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਰਿਆ ਕਿਸੇ ਦੀ ਜ਼ਿੰਦਗੀ ਬਣਾ ਸਕਦਾ। ਤੁਸੀਂ ਨਹੀਂ ਤਾਂ ਕੀ ਪਤਾ ਤੁਹਾਡੀ ਵੀਡੀਓ ਸ਼ੇਅਰ ਕਰੀ ਹੋਈ ਕਿਸੇ ਦੀ ਹੋਰ ਟਿਕਟ ਪਾ ਲੇ ਕੋਈ, ਹੈ ਨਾ, ਤੇ ਉਹਨੂੰ ਇਨਾਮ ਲੱਗ ਜਾਵੇ। ਤੇ ਫੇਕ ਕਾਲਾਂ ਤੋਂ ਬਚਣਾ, ਫੇਕ ਬੰਦਿਆਂ ਤੋਂ ਬਚਣਾ, ਇਹ ਚੀਜ਼ ਦਾ ਧਿਆਨ ਰੱਖਣਾ ਵੀ ਅਸੀਂ ਕਿਸੇ ਨੂੰ ਆਪ ਫੋਨ ਕਰਕੇ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਕੋਲ ਟਿਕਟ ਪਾ ਲਓ। ਜੇਕਰ ਤੁਹਾਨੂੰ ਕੋਈ ਇਦਾਂ ਦਾ ਫੋਨ ਆਉਂਦਾ ਤਾਂ ਉਹ ਫੇਕ ਹੋਊਗੀ ਕਾਲ, ਫਰਾਡ ਹੋ, ਇਸ ਚੀਜ਼ ਦਾ ਧਿਆਨ ਰੱਖਣਾ। ਤੁਸੀਂ ਸਾਨੂੰ ਫਿਜ਼ੀਕਲੀ ਮਿਲ ਕੇ ਟਿਕਟ ਪਾਓ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦੇਣਾ, 90567 91754, 78091 15000, 62835।
37370, ਇਹ ਸਾਡੇ ਕੰਟੈਕਟ ਨੰਬਰ ਨੇ। ਜੇਕਰ ਤੁਸੀਂ ਸਾਡੇ ਕੋਲ ਨਹੀਂ ਵੀ ਆ ਸਕਦੇ ਤਾਂ ਤੁਸੀਂ ਟਿਕਟ ਆਪਣੀ ਆਪਣੇ ਘਰ ਬਾਈ ਕੋਰੀਅਰ ਵੀ ਮੰਗਵਾ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਕੋਈ ਵੀ ਜਾਣਕਾਰੀ ਉੱਪਰ ਤੇ ਨੰਬਰ ਤੇ ਲੈ ਲਓ, ਨੰਬਰ ਟਰਾਈ ਕਰ ਲਿਆ ਕਰੋ, ਬੀਜੀ ਚੱਲਦੇ ਹੁੰਦੇ ਨੇ। ਜਾਂ ਫਿਰ ਜਲਦੀ ਤੋਂ ਜਲਦੀ ਮਲੇਰਕੋਟਲੇ ਪਹੁੰਚੋ, ਪੰਡਤ ਲਾਟਰੀ ਏਜੰਸੀ ਮਲੇਰਕੋਟਲਾ, ਰਾਜੇ ਦਾ ਬਾਗ, ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਤੇ ਨੇੜੇ ਖੇੜੀ ਬ੍ਰਦਰ ਬੂਟ ਹਾਊਸ। ਤੇ ਰਾਜੇ ਦਾ ਬਾਗ ਕਿੱਥੇ ਆ? ਨੇੜੇ ਜਰਗ ਚੌਂਕ, ਨੇੜੇ ਮੁਲਤਾਨੀ ਚੌਂਕ। ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਜਾਂਦੇ ਜਾਂਦੇ ਮਿੱਠਾ ਜਿਹਾ ਕਮੈਂਟ ਕਰ ਦਿਓ ਵੀ ਕਿਹੜੇ ਸ਼ਹਿਰ ਤੋਂ ਤੁਸੀਂ ਬਹਿ ਕੇ ਸਾਡੀ ਵੀਡੀਓ ਦੇਖੀ ਆ, ਤੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ।